ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਆਪ ਜੀ ਨੂੰ ਵੱਖਰਾ ਵਿਲੱਖਣ ਇਤਿਹਾਸ, ਇਸ ਨੂੰ ਸੇਧ ਵੀ ਕਹਿ ਸਕਦੇ। ਇਸ ਨੂੰ ਅਸੀਂ ਆਪਣੀ ਸਿੱਖ ਕੌਮ ਦੀ ਕਮਿਊਨਿਟੀ ਦੇ ਕੋਲ ਇੱਕ ਵਿਚਾਰ ਵੀ ਪੇਸ਼ ਕਰਦੇ ਹਾਂ। ਇਸ ਨੂੰ ਅਸੀਂ ਸਿੱਖਿਆ ਸਮਝ ਕੇ ਆਪਣੇ ਸਿੱਖ ਧਰਮ ਦੇ ਵਿੱਚ ਵੀ ਅਪਣਾਈਏ। ਸੋ ਸਾਡੇ Guru TV 13 ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਅਗਰ ਕੋਈ ਕਮੀ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੋਵੇ। ਆਓ, ਤਾਲਿਬਾਨੀਆਂ ਨੇ ਅਫਗਾਨਿਸਤਾਨ ਉੱਤੇ ਕਬਜ਼ਾ ਕੀਤਾ, ਮਤਲਬ ਉਹਨਾਂ ਕੋਲ ਹਥਿਆਰ ਸਨ ਇਸ ਕਰਕੇ ਨਹੀਂ, ਉਹਨਾਂ ਕੋਲ ਹੌਸਲਾ ਸੀ। ਹਥਿਆਰ ਤਾਂ ਅਮਰੀਕਾ, ਰੂਸ ਵੀ ਚੁੱਕੀ ਫਿਰਦਾ ਸੀ, ਕੁਝ ਨਹੀਂ ਕਰ ਪਾਇਆ। ਰੂਸ ਨੇ ਆਪਣਾ ਸਾਰਾ ਜ਼ੋਰ ਲਾ ਲਿਆ, ਅਖੀਰ ਛੱਡ ਕੇ ਜਾਣਾ ਪਿਆ। ਅਮਰੀਕਾ ਆਪਣੇ ਹਥਿਆਰ, ਆਪਣੇ ਹੈਲੀਕਾਪਟਰ, ਆਪਣਾ ਜੋ ਅਸਲਾ ਅਸਬਾਬ ਸੀ, ਸਾਰਾ ਛੱਡ ਕੇ ਨਿਕਲਣਾ ਪਿਆ। ਅਸੀਂ ਰੋਜ਼ ਮਰ ਰਹੇ ਹਾਂ ਕਿਸੇ ਗਰੀਬ ਨਾਲ ਹੁੰਦੇ ਧੱਕੇ ਨੂੰ ਦੇਖ ਕੇ। ਅਸੀਂ ਕਹਿੰਦੇ ਹਾਂ, ਛੱਡ ਯਾਰ, ਅਸੀਂ ਕਿਉਂ ਪੰਗਾ ਲੈਣਾ, ਸਾਡੇ ਨਾਲ ਵੀ ਧੱਕਾ ਹੋ ਜੇ, ਖੁਦ ਨਹੀਂ ਬੋਲਾਂਗੇ, ਕੁਝ ਲੋਕਾਂ ਦੀ ਭਾਲ ਕਰਾਂਗੇ। ਅਫਗਾਨੀ ਸਿੱਖ ਦੁਨੀਆ ਦੀ ਸਭ ਤੋਂ ਬਹਾਦਰ ਕੌਮ ਹੈ। ਸਿਰ ਉੱਤੇ ਕੂਕਦੀ ਮੌਤ ਸਾਹਮਣੇ ਵੀ ਆਪਣਾ ਧਰਮ ਨਹੀਂ ਤਿਆਗਿਆ। ਸਾਡੇ ਪੰਜਾਬ ਦੇ 90% ਲੋਕ ਧਰਮ ਤੋਂ ਦੂਰ ਹੋ ਗਏ, ਸਿਰਾਂ ਤੋਂ ਪੱਗਾਂ ਵੀ ਅਲੋਪ ਹੋ ਗਈਆਂ। ਪਰ ਪਿਆਰਿਓ, ਉੱਥੇ ਗਿਣਤੀ ਸਿੱਖਾਂ ਦੀ ਇੰਨੀ ਕੁ ਸੀ, ਇਹ ਘੱਟੋ ਘੱਟ 6 ਲੱਖ ਅਫਗਾਨੀ ਸਿੱਖ ਸੀ। ਔਰ ਉਸ ਧਰਤੀ ਦੇ ਉੱਤੇ ਜਿਤਨੇ ਪੁਰਾਤਨ ਗੁਰਦੁਆਰਾ ਸਾਹਿਬ ਨੇ, ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ, ਮੈਂ ਕਿਹਾ ਕਮਾਲ ਹੀ ਹੈ, ਵੱਡੀ ਖੁੱਲ੍ਹੀ ਧਰਤੀ ਔਰ ਖੁੱਲ੍ਹੇ ਗੁਰਦੁਆਰਾ ਸਾਹਿਬ, ਜਿਨ੍ਹਾਂ ਦੇ ਵਿੱਚ 40-40, 50-50 ਕਿੱਲੇ ਜ਼ਮੀਨ ਜਿਹੜੀ ਹੈ ਗੁਰਦੁਆਰਿਆਂ ਦੇ ਨਾਂ ਨੇ, ਮਾਰਕੀਟਾਂ ਵੱਡੀਆਂ ਵੱਡੀਆਂ ਗੁਰਦੁਆਰਿਆਂ ਦੇ ਵਿੱਚ ਨੇ। ਜਿਸ ਵੇਲੇ ਤਾਲਿਬਾਨ ਦੀ ਸਰਕਾਰ ਆਈ ਜਾਂ ਉਸ ਤੋਂ ਪਹਿਲਾਂ ਦੋ ਗੁਰਦੁਆਰਿਆਂ ਤੇ ਅਟੈਕ ਹੋਣ ਕਰਕੇ ਸਿੱਖਾਂ ਦੀ ਗਿਣਤੀ ਜਿਹੜੀ ਉਹ ਘਟਦੀ ਗਈ ਔਰ ਦੂਜੇ ਬੰਨੇ ਇਹਨਾਂ ਦੇ ਮੁੜ ਵਸੇਬੇ ਵਾਸਤੇ ਇੱਕ ਐਸਾ ਵੱਖਰਾ ਹੀ ਹਥਿਆਰ ਵਰਤਿਆ ਕਿ ਇਹਨਾਂ ਦੇ ਪਾਸਪੋਰਟ ਜਿਹੜੇ ਸੀ, ਉਹਨਾਂ ਤੇ ਅਮਰੀਕਾ, ਕੈਨੇਡਾ ਦੇ ਵੀਜ਼ੇ ਲੱਗ ਗਏ। ਜਿਸ ਵੇਲੇ ਮਾਇਆ ਦੇ ਲਾਲਚ ਦੇ ਵਿੱਚ ਸਾਰੇ ਹੀ ਸਿੱਖ ਉੱਥੋਂ ਪਲਾਇਨ ਕਰ ਗਏ, ਇਸ ਵੇਲੇ ਗੁਰਦੁਆਰਿਆਂ ਨੂੰ ਜਿੰਦਰੇ ਵੱਜੇ ਹੋਏ ਨੇ।
ਕੁਝ ਸਿੱਖ, 15-20 ਸਿੱਖਾਂ ਦੀ ਗਿਣਤੀ ਸਿਰਫ ਰਹਿ ਗਈ ਹੈ, ਜਿਹੜੀ ਕਿ ਉਹਨਾਂ 15 ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰਦੀ ਹੈ। ਕਹਿਣ ਦਾ ਭਾਵ ਕਿ ਜਦੋਂ ਕਿਸੇ ਨੂੰ ਖਤਮ ਕਰਨਾ ਹੋਵੇ, ਲਾਲਚ ਦਾ ਤਰੀਕਾ ਹੈ ਜਾਂ ਗੋਲੀ ਦਾ ਤਰੀਕਾ ਹੈ। ਸੋ ਪਿਆਰਿਓ, ਖੈਰ ਇਸ ਬੰਨੇ ਨਾ ਜਾਈਏ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹਦੇ ਬਾਰੇ। ਸਾਨੂੰ ਅੱਜ ਹਥਿਆਰ ਵੀ ਦੇ ਦੇਵੋ ਕੋਈ, ਤਾਂ ਅਸੀਂ ਫੇਰ ਵੀ ਨਹੀਂ ਜਿੱਤ ਸਕਦੇ, ਕਿਉਂਕਿ ਅਸੀਂ ਨਪੁੰਸਕ ਹੋ ਗਏ ਹਾਂ। ਸਾਡੇ ਕੋਲ ਹੌਸਲਾ ਸਿਰਫ ਤੇ ਸਿਰਫ ਸਵਾਰਥ ਵਾਸਤੇ ਤੇ ਫੁਕਰਾਪਣ ਕਰਨ ਵਾਸਤੇ ਹੈ, ਇਸ ਤੋਂ ਅੱਗੇ ਕੁਝ ਨਹੀਂ। ਜੇਕਰ ਤੁਹਾਡੇ ਕੋਲ ਆਪਣੇ ਪ੍ਰਤੀ ਇਮਾਨਦਾਰੀ ਹੈ, ਹੌਸਲਾ ਹੈ, ਫਿਰ ਵੱਡੇ ਤੋਂ ਵੱਡਾ ਬੰਬ ਵੀ ਤੁਹਾਨੂੰ ਹਰਾ ਨਹੀਂ ਸਕਦਾ। ਨਹੀਂ ਤਾਂ ਨਿਤ ਦਿਨ ਮਰਦੇ ਰਹਾਂਗੇ ਤੇ ਮਰ ਰਹੇ ਹਾਂ। ਅਲ ਜਜ਼ੀਰਾ ਚੈਨਲ ਦੀ ਰਿਪੋਰਟ ਅਨੁਸਾਰ 30 ਸਾਲ ਪਹਿਲਾਂ ਸਿੱਖ ਅਫਗਾਨਿਸਤਾਨ ਦਾ ਸਭ ਤੋਂ ਅਮੀਰ ਭਾਈਚਾਰਾ ਸੀ। ਸਿੱਖਾਂ ਦਾ ਅਫਗਾਨਿਸਤਾਨ ਵਿੱਚ ਗੁਰੂ ਕਾਲ ਤੋਂ ਲੈ ਕੇ 4-5 ਸਦੀਆਂ ਦਾ ਪੁਰਾਣਾ ਇਤਿਹਾਸ ਹੈ। ਕਾਬਲ ਦੀ ਸਿੱਖ ਸੰਗਤ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਸਾਹਿਬ ਵਿਖੇ ਬਹੁਤ ਕੀਮਤੀ ਤੰਬੂ ਭੇਟਾ ਕੀਤਾ ਸੀ, ਜਿਸ ਦੀ ਚਰਚਾ ਰਾਜਿਆਂ ਮਹਾਰਾਜਿਆਂ ਤੱਕ ਹੁੰਦੀ ਹੈ। ਅੱਜ ਵੀ ਉਹਨਾਂ ਗੁਰਦੁਆਰਿਆਂ ਦੇ ਵਿੱਚ ਪਿਆਰਿਓ, ਜਿਹੜੇ ਕਾਬਲ ਕੰਧਾਰ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦੇ ਵਿੱਚ ਪਸ਼ਮੀਨੇ ਦੀਆਂ ਚਾਨਣੀਆਂ, ਉਹਨਾਂ ਦੇ ਵਿੱਚ ਵੱਡੇ ਵੱਡੇ ਕਰੋੜਾਂ ਰੁਪਈਆਂ ਦੇ ਝੂਮਰ ਬੇਆਬਾਦ ਪਏ ਨੇ, ਘੱਟੇ ਮਿੱਟੀ ਨਾਲ ਲਿਬੜੇ ਪਏ ਨੇ, ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਲਾ ਹੁਣ ਉੱਥੇ ਕੋਈ ਨਹੀਂ ਰਹਿ ਗਿਆ। ਬੇਸ਼ੱਕ ਅਫਗਾਨਿਸਤਾਨ ਤੇ ਤਾਲਿਬਾਨ ਦਾ ਰਾਜ ਹਾਸਲ ਕਰਨ ਤੇ ਕੁਝ ਲੋਕ ਚਿੰਤਤ ਤੇ ਕੁਝ ਲੋਕ ਖੁਸ਼ ਨੇ, ਪਰ ਅਸਲ ਸੱਚਾਈ ਇਹ ਜੇ ਕਿ ਕੋਈ ਸੰਸਾਰ ਦੇ ਭਲੇ ਦੇ ਹਿੱਤ ਵਿੱਚ ਚੰਗਾ ਕੰਮ ਨਹੀਂ ਹੋਇਆ, ਕਿਉਂਕਿ ਇਹ ਲੋਕ ਆਪਣੇ ਤੋਂ ਬਗੈਰ ਬਾਕੀ ਸਭ ਧਰਮਾਂ ਦੇ ਅਨੁਯਾਈਆਂ ਨੂੰ ਕਾਫਰ ਹੀ ਮੰਨਦੇ ਆ। ਇਹਨਾਂ ਦਾ ਇੱਕੋ ਇੱਕ ਮਕਸਦ ਸੰਸਾਰ ਤੇ ਇਸਲਾਮਿਕ ਰਾਜ ਸਥਾਪਿਤ ਕਰਨਾ, ਆਪਣੇ ਧਰਮ ਦੇ ਉਹ ਕਾਨੂੰਨ ਦੇ ਸਿਧਾਂਤ ਲਾਗੂ ਕਰਨੇ, ਜਿਹੜੇ ਸੰਸਾਰ ਦੀ ਲੁਕਾਈ ਲਈ ਅਤਿਆਚਾਰ ਤੇ ਨਿੱਜੀ ਆਜ਼ਾਦੀ ਤੇ ਪੂਰਨ ਪਾਬੰਦੀ ਤੋਂ ਇਲਾਵਾ ਕੁਝ ਹੋਰ ਨਹੀਂ। ਅੱਜ ਇਹ ਅਫਗਾਨਿਸਤਾਨ ਵਿੱਚ ਕਾਬਜ਼ ਹੋਏ ਤੇ ਭਵਿੱਖ ਵਿੱਚ ਇਹੀ ਲੋਕ ਪਾਕਿਸਤਾਨ ਵਿੱਚ ਵੀ ਕੱਟੜਵਾਦ ਦੀ ਸੋਚ ਅਧੀਨ ਕਾਬਜ਼ ਹੋਣਗੇ। ਹੋਰ ਭਵਿੱਖਤ ਵਾਕ ਜੋ ਅਸੀਂ ਸੁਣਦੇ ਹਾਂ, ਲਿਖਿਆ ਵੀ ਆਉਂਦਾ ਹੈ ਪਿਆਰਿਓ, ਇਸੇ ਬੰਨੇ ਫੌਜਾਂ ਆਉਣਗੀਆਂ ਤੇ ਪੰਜਾਬ ਦੇ ਵਿੱਚ ਕਤਲੋ ਗਾਰਤ ਹੋਵੇਗੀ। ਉਹ ਤਸਵੀਰ ਜਿਹੜੀ ਹੈ ਅੱਜ ਉੱਘਰ ਰਹੀ ਹੈ, ਅੱਜ ਬਣ ਰਹੀ ਹੈ। ਅੱਜ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਜਿਹੜੀਆਂ ਨੇ, ਜਿਵੇਂ ਕਿ ਅਮਰੀਕਾ, ਇੱਕ ਬੰਨੇ ਅਮਰੀਕਾ, ਇੱਕ ਬੰਨੇ ਰੂਸ, ਦੋ ਪਾਰਟੀਆਂ ਬਣ ਕੇ ਉਹਨਾਂ ਦੇ ਵਿੱਚ ਘਮਾਸਾਨ ਦਾ ਯੁੱਧ ਹੋਏਗਾ ਔਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਨਾਲ ਇੱਕ ਦੂਜੇ ਨਾਲ ਸਹਿਚਾਰ ਵਾਲੀਆਂ ਸਟੇਟਾਂ ਹੋਣਗੀਆਂ, ਸਹਿਚਾਰ ਵਾਲੇ ਦੇਸ਼ ਹੋਣਗੇ, ਉਹਨਾਂ ਦੀ ਇੱਕ ਦੂਜੇ ਦੇ ਉੱਤੇ ਗੋਲਾਬਾਰੀ, ਕਹਿਣ ਦਾ ਭਾਵ ਕਿ ਤੀਸਰੀ ਜੰਗ ਜਿਹੜੀ ਹੈ ਉਹਦੇ ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ ਆਉਣ ਤੇ। ਇਹ ਸ਼ੰਕਾ ਜਾਂ ਵਹਿਮ ਨਹੀਂ, ਬਲਕਿ ਸੱਚਾਈ ਹੈ ਜਿਸ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ। ਭਵਿੱਖ ਦੀ ਚਿੰਤਾ ਹੈ ਤੇ ਬਲਕਿ ਇੱਕ ਚੇਤਾਵਨੀ ਸਿੱਖਾਂ ਨੂੰ ਵੀ ਹੈ। ਦੂਰ ਅੰਦੇਸ਼ੀ ਸੋਚ ਤੇ ਇਕਾਗਰ ਚਿੱਤ ਹੋ ਕੇ ਬੈਠੋ, ਪਿਛਲੇ ਇਤਿਹਾਸ ਨੂੰ ਅੱਖਾਂ ਅੱਗੇ ਲਿਆ ਕੇ ਮੌਜੂਦਾ ਤੇ ਭਵਿੱਖ ਬਾਰੇ ਆਤਮ ਚਿੰਤਨ ਕਰੋ। ਇਹ ਸਿੱਖ ਰਾਜ ਨਹੀਂ ਜਿੱਥੇ ਪੂਰੇ ਰਾਜ ਦੌਰਾਨ ਇੱਕ ਵੀ ਫਾਂਸੀ ਨਹੀਂ ਹੋਈ, ਜਿੱਥੇ ਗੁਰੂ ਘਰ ਨੂੰ ਆਰਥਿਕ ਸੇਵਾ ਦਿੱਤੀ ਗਈ, ਮੰਦਰਾਂ ਮਸਜਿਦਾਂ ਨੂੰ ਵੀ ਬਰਾਬਰ ਸੇਵਾ ਦਿੱਤੀ ਗਈ, ਈਸਾਈ, ਹਿੰਦੂ ਤੇ ਮੁਸਲਮਾਨਾਂ ਨੂੰ ਖਾਲਸਾ ਰਾਜ ਦੇ ਵਿੱਚ ਉੱਚੇ ਅਹੁਦੇ ਦਿੱਤੇ ਗਏ। ਇਹ ਹੁਣ ਇਸਲਾਮਿਕ ਸਟੇਟ ਆਫ ਅਫਗਾਨਿਸਤਾਨ ਤੇ ਹੋ ਚੁੱਕਿਆ ਹੈ ਤੇ ਜ਼ੁਲਮ ਕਰਨ ਤੋਂ ਰਤਾ ਭਰ ਵੀ ਪਰਵਾਹ ਨਹੀਂ ਕਰਦੇ। ਸਿੱਖਾਂ ਵਾਂਗ ਇਹਨਾਂ ਦੇ ਹਿਰਦੇ ਵਿੱਚ ਪਿਆਰ, ਦਇਆ, ਆਪਣਾਪਨ ਅਤੇ ਜਜ਼ਬਾਤ ਆਦਿ ਇਹੋ ਜਿਹਾ ਕੁਝ ਵੀ ਨਹੀਂ ਹੈ। ਇਸੇ ਕਰਕੇ ਹੀ 6 ਲੱਖ ਸਿੱਖ ਜਿਹੜਾ ਹੈ ਉੱਥੋਂ ਤਕਰੀਬਨ ਪਲਾਇਨ ਕਰ ਚੁੱਕਾ ਹੈ। ਅੱਜ ਸਾਡੇ ਗੁਰਦੁਆਰਾ ਸਾਹਿਬ ਉੱਥੇ ਵਿਹਲੇ ਪਏ ਨੇ, ਬਾਜ਼ਾਰਾਂ ਦੇ ਬਾਜ਼ਾਰ ਖਾਲਸਿਆਂ ਦੇ ਵਿਹਲੇ ਪਏ ਨੇ। ਇਹਨਾਂ ਦੇ ਦਿਲਾਂ ਵਿੱਚ ਇਹ ਸੋਚ ਬਚਪਨ ਤੋਂ ਪੈਦਾ ਕੀਤੀ ਜਾਂਦੀ ਹੈ, ਤੁਸੀਂ ਇਸਲਾਮ ਲਈ ਪੈਦਾ ਹੋਏ ਹੋ, ਇਸਲਾਮ ਲਈ ਕੁਰਬਾਨ ਹੋਣਾ ਹੈ, ਮਰਨ ਤੋਂ ਬਾਅਦ ਹੂਰਾਂ ਤੁਹਾਡੀ ਉਡੀਕ ਕਰਦੀਆਂ ਨੇ। ਇਹ ਤਾਲਿਬਾਨੀ ਜਿੱਥੇ ਏਸ਼ੀਆ ਲਈ ਇੱਕ ਵੱਡਾ ਖਤਰਾ ਹੋਣਗੇ, ਉੱਥੇ ਅਮਰੀਕਾ ਤੇ ਹੋਰ ਦੇਸ਼ ਵੀ ਇਸ ਤੋਂ ਅਛੂਤੇ ਨਹੀਂ ਰਹਿਣਗੇ। ਇਹ ਉਹੀ ਲੋਕ ਨੇ ਜਿਨ੍ਹਾਂ ਅਮਰੀਕਾ ਦੇ ਵਿੱਚ ਹਵਾਈ ਜਹਾਜ਼ ਮਾਰ ਕੇ ਸੰਸਾਰ ਪ੍ਰਸਿੱਧ ਆਰਥਿਕ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੱਤਾ ਸੀ, ਬੇਅੰਤ ਲੋਕਾਂ ਨੂੰ ਬਿਨਾਂ ਵਜ੍ਹਾ ਮਾਰਤਾ। ਅਮਰੀਕਾ ਵਿੱਚ ਇਹਨਾਂ ਦਾ ਅੱਜ ਤੱਕ ਕੁਝ ਨਹੀਂ ਵਿਗਾੜ ਸਕਿਆ, ਬਲਕਿ ਅੱਜ ਇਹ ਅਮਰੀਕਾ ਦੇ ਸਾਹਮਣੇ ਇੱਕ ਵੱਡੀ ਤਾਕਤ ਬਣ ਕੇ ਉੱਭਰ ਰਹੇ ਨੇ। ਇਹਦਾ ਇੱਕ ਹੱਲ ਵੀ ਨਜ਼ਰ ਨਹੀਂ ਆਉਂਦਾ ਕਿ ਇਹਨਾਂ ਦਾ ਮੁਕਾਬਲਾ ਜੇਕਰ ਕਰ ਸਕਦੇ ਹਨ ਤੇ ਉਹ ਸਿਰਫ ਸਿੱਖ। ਇਸ ਲਈ ਜਿੱਥੇ ਭਾਰਤ ਸਰਕਾਰ ਅੱਜ ਤੱਕ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਦੀ ਸਪਸ਼ਟ ਤੇ ਇਮਾਨਦਾਰੀ ਨਾਲ ਮਾਫੀ ਮੰਗੇ, ਪੰਜਾਬ ਦੀ ਖੁਸ਼ਹਾਲੀ ਲਈ ਯਤਨ ਕਰੇ, ਸਿੱਖਾਂ ਨੂੰ ਸਰਕਾਰ ਵਿੱਚ ਬਰਾਬਰ ਦੇ ਮੌਕੇ ਦੇਣ, ਭਵਿੱਖ ਲਈ ਇਮਾਨਦਾਰੀ ਨਾਲ ਸਿੱਖਾਂ ਨਾਲ ਰਲ ਕੇ ਕੰਮ ਕਰਨ, ਭਾਰਤ ਦਾ ਭਵਿੱਖ ਤਾਂ ਹੀ ਸੁਰੱਖਿਅਤ ਰਹਿ ਸਕਦਾ ਹੈ, ਨਹੀਂ ਤੇ ਅਬਦਾਲੀ ਦੇ ਵਾਰਸ ਦੁਬਾਰਾ ਭਾਰਤ 'ਤੇ ਹਮਲਾ ਕਰਕੇ ਰਾਜ ਸਥਾਪਿਤ ਕਰਨਗੇ ਤੇ ਇਹ ਗੁਰੇਜ਼ ਨਹੀਂ ਕਰਨਗੇ। ਫੈਸਲਾ ਸਰਕਾਰਾਂ ਦੇ ਹੱਥ ਵਿੱਚ ਹੈ। ਇਹਨਾਂ ਨਾਲ ਦੋ ਦੋ ਹੱਥ ਕਰਨੇ ਆ ਜਾਂ ਇਹਨਾਂ ਦੀ ਉਡੀਕ ਕਰਨੀ ਹੈ, ਉਹ ਸਮਾਂ ਦੂਰ ਨਹੀਂ ਜਦ ਤਾਲਿਬਾਨੀ ਤੁਹਾਡੇ ਸਿਰ ਤੇ ਆ ਕੇ ਖਲੋਣਗੇ। ਜੇਕਰ ਤੁਹਾਡੇ ਕੋਲ ਆਪਣੇ ਪ੍ਰਤੀ ਇਮਾਨਦਾਰੀ ਤੇ ਹੌਸਲਾ ਤੇ ਫਿਰ ਵੱਡੇ ਤੋਂ ਵੱਡਾ ਬੰਬ ਵੀ ਤੁਹਾਨੂੰ ਨਹੀਂ ਹਸਾ ਸਕਦਾ। ਨਹੀਂ ਤਾਂ ਨਿਤ ਦਿਨ ਮਰ ਰਹੇ ਹੋ, ਮਰਦੇ ਰਹੋਗੇ, ਸਦਾ ਹੀ ਇਹ ਵਰਤਾਰਾ ਤੁਹਾਡੇ ਤੇ ਵਰਤਦਾ ਰਹੇਗਾ। ਮੈਂ ਪਹਿਲਾਂ ਵੀ ਇੱਕ ਦੋ ਵਾਰ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਸੀ ਮਤਰੇਈ ਮਾਂ ਵਾਲਾ ਕਿੱਸਾ, ਕਿ ਪੰਜਾਬ ਦੇ ਨਾਲ ਕੋਈ ਵੀ ਸੈਂਟਰ ਦੇ ਵਿੱਚ ਸਰਕਾਰ ਆ ਜਾਵੇ, ਉਹ ਮਤਰੇਈ ਮਾਂ ਵਾਲਾ ਹੀ ਕਾਰਜ ਕਰਦੀ ਹੈ। ਉਸ ਨੇ ਕਦੇ ਵੀ ਸੁਹਿਰਦ ਹੋ ਕੇ ਪੰਜਾਬ ਵਾਸਤੇ ਕਦੇ ਨਹੀਂ ਸੋਚਿਆ। ਨਸ਼ਿਆਂ ਦੇ ਬੰਬ ਚਲਾ ਛੱਡੇ। ਨਸ਼ੇ ਦੇ ਨਾਲ ਸਾਡੇ ਨੌਜਵਾਨ ਸਿੱਖ ਜਿਹੜੇ ਨੇ, ਉਹਨਾਂ ਦਾ ਘਾਣ ਹੋਇਆ, ਮਰ ਰਹੇ ਨੇ। ਕੁਝ ਲਾਲਚ ਵਸ ਨਸ਼ਿਆਂ ਤੋਂ ਪੈਸਾ ਬਣਾ ਕੇ ਆਪਣੀਆਂ ਇਮਾਰਤਾਂ, ਬਿਲਡਿੰਗਾਂ ਖੜ੍ਹੀਆਂ ਕਰ ਰਹੇ ਨੇ ਪਿਆਰਿਓ। ਪਰ ਸਮਾਂ ਬੜਾ ਭਿਆਨਕ ਚੱਲਦਾ ਪਿਆ ਹੈ। ਇਸ ਵੇਲੇ ਸਿੱਖਾਂ ਨੂੰ ਖਤਮ ਕਰਨ ਵਾਸਤੇ ਵੱਡੇ ਵੱਡੇ ਉਪਰਾਲੇ ਜਿਹੜੇ ਨੇ ਹੋ ਰਹੇ ਨੇ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜਿਹੜੀਆਂ ਸਰਕਾਰਾਂ ਨੇ, ਉਹ ਸੁਹਿਰਦ ਨਹੀਂ ਸਿੱਖਾਂ ਪ੍ਰਤੀ। ਇਸ ਕਰਕੇ ਇਹ ਇੱਕ ਵਾਰਨਿੰਗ ਹੈ ਸਰਕਾਰਾਂ ਨੂੰ ਵੀ ਤੇ ਸਿੱਖ ਕੌਮ ਨੂੰ ਵੰਗਾਰ ਹੈ, ਕਿਤੇ ਐਸਾ ਨਾ ਹੋਵੇ ਅਸੀਂ ਅਬਦਾਲੀਆਂ ਤੇ ਜਿੱਤਾਂ ਜਿੱਤਦੇ ਹਾਂ, ਅਸੀਂ ਉਹਨਾਂ ਨੂੰ ਪਿਆਰਿਓ ਖਦੇੜਿਆ। ਦਨਾਲ ਜਿਹੜੀ ਮੀਨਾਰ ਨੇ, ਦਨਾਰ ਮੀਨਾਰ, ਜਿੱਥੇ ਕਿ ਹਿੰਦੁਸਤਾਨ ਦੀਆਂ ਲੜਕੀਆਂ ਦੀ ਬੋਲੀ ਲੱਗਦੀ ਸੀ, ਉੱਥੋਂ ਤੱਕ ਪਹੁੰਚ ਕਰਕੇ ਪਿਆਰਿਓ ਸਿੱਖਾਂ ਨੇ ਆਪਣਾ ਦਬਦਬਾ ਬਣਾਇਆ। ਕਿਤੇ ਕਹਾਣੀਆਂ ਦੇ ਵਿੱਚ ਇਹ ਗੱਲਾਂ ਬਾਤਾਂ ਨਾ ਰਹਿ ਜਾਣ। ਸਿੱਖ ਕੌਮ ਨੂੰ ਵੰਗਾਰ ਹੈ। ਯੋਧਿਓ ਉਠੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਸਿੰਘ ਸੱਜ ਕੇ ਆਪਣਾ ਇੱਕ ਵੱਖਰਾ ਰੁਤਬਾ ਹਾਸਲ ਕਰੋ। ਇਹੀ ਗੱਲ ਅੰਮ੍ਰਿਤਪਾਲ ਨੇ ਇੱਕ ਚਲਾਇਆ ਸੀ ਪੰਥ, ਨਸ਼ੇ ਤਿਆਗੋ ਤੇ ਸਿੰਘ ਸਜੋ, ਸਿਰ ਗੁਰੂ ਨੂੰ ਅਰਪਣ ਕਰੋ। ਪਿਆਰਿਓ, ਸਰਕਾਰਾਂ ਨੂੰ ਚੰਗਾ ਨਹੀਂ ਲੱਗਾ, ਚੁੱਕ ਕੇ ਉਸ ਨੂੰ ਜੇਲ੍ਹਾਂ ਦੇ ਵਿੱਚ ਉਸਦੇ ਸਾਥੀਆਂ ਨੂੰ ਵੀ ਬੰਦ ਕਰਤਾ ਅਤੇ ਸਿੱਖ ਕੌਮ ਨੂੰ ਦਬਾਉਣ ਵਾਸਤੇ ਬੜੇ ਉਪਰਾਲੇ ਕੀਤੇ। ਕੋਈ ਵੀ ਸਰਕਾਰ ਆ ਜਾਵੇ, ਕੋਈ ਵੀ ਸਾਡੇ ਵਾਸਤੇ ਸੁਹਿਰਦ ਨਹੀਂ ਹੈ। ਸਿੱਖ ਕੌਮ ਨੂੰ ਜਾਗਣਾ ਪਊਗਾ, ਜਾਗਰੂਕ ਹੋਣਾ ਪਊਗਾ। ਚਾਰ ਚਾਰ ਦਲਾਂ ਦੀ ਜਗ੍ਹਾ ਤੇ ਜਿੰਨਾ ਚਿਰ ਤੱਕ ਇੱਕ ਦਲ ਨਾ ਤਿਆਰ ਕੀਤਾ, ਓਨਾ ਚਿਰ ਸਿੱਖ ਕੌਮ ਦੇ ਪੱਲੇ ਕੁਛ ਨਹੀਂ ਪੈਣਾ। ਇਹ ਬੜੀ ਵੱਡੀ ਵਿਚਾਰ ਵਾਲੀ ਗੱਲ ਹੈ, ਇਹ ਬੜੀ ਵੱਡੀ ਸੋਚ ਵਾਲੀ ਗੱਲ ਹੈ। ਅੱਜ ਜਿਸ ਤਰ੍ਹਾਂ ਵਰਤਾਰਾ ਵਰਤ ਰਿਹਾ ਪਿਆਰਿਓ, ਜੇ ਚਾਰ ਪੰਥ ਬਣ ਗਏ, ਚਾਰ ਅਕਾਲੀ ਦਲ ਹੀ ਬਣ ਗਏ, ਤੇ ਫੇਰ ਤੁਸੀਂ ਕਿਵੇਂ RSS, BJP ਜਾਂ ਹੋਰ ਪਾਰਟੀਆਂ ਦਾ ਮੁਕਾਬਲਾ ਕਰੋਗੇ? ਬਿਲਕੁਲ 27 ਵਾਲੀਆਂ ਚੋਣਾਂ ਦੇ ਵਿੱਚ ਅਗਰ ਇੱਕ ਮੁੱਠ ਨਾ ਹੋਏ, ਤੇ ਅੱਜ ਤੁਸੀਂ ਲਿਖ ਲਵੋ, ਹਾਰ ਦਾ ਮੂੰਹ ਵੇਖਣਾ ਪਵੇਗਾ। ਕਦੇ ਜਿੱਤ ਨਹੀਂ ਸਕਦੇ, ਕਦੇ ਤੁਸੀਂ ਇੱਕ ਮੁੱਠ ਨਹੀਂ ਹੋ ਸਕਦੇ ਜਿੰਨਾ ਚਿਰ, ਓਨਾ ਚਿਰ ਤੱਕ ਤੁਹਾਡੇ ਪੱਲੇ ਕੁਛ ਨਹੀਂ ਪੈਣਾ, ਨਾ ਸਰਕਾਰਾਂ ਨੇ ਦੇਣਾ ਜੇ। ਇਹਨਾਂ ਵਿਚਾਰਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਓ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਓ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਬੁਲੰਦ ਕਰੀਏ, ਫਤਿਹ ਦੀ ਸਾਂਝ ਫਤਿਹ ਵਿੱਚ ਪਾਈਏ। ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।